ਜਿਹੜੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਹੈ, ਇਹ ਜਿਹੜਾ ਸ਼ਹਿਰ ਹੈ, ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਵਸਾਇਆ ਹੈ। ਜਦੋਂ ਇਹ ਵਸ ਰਿਹਾ ਹੈ ਤੇ ਉਸ ਵੇਲੇ ਬੇਅੰਤ ਸੰਗਤਾਂ ਆਉਂਦੀਆਂ। ਜੇਹਲਮ ਦੇ ਇਲਾਕੇ ਵਿੱਚੋਂ, ਜੇਹਲਮ ਦੀ ਧਰਤੀ ਦਾ ਰਹਿਣ ਵਾਲਾ ਇੱਕ ਗਰੀਬੜਾ ਜਿਹਾ ਮਨੁੱਖ, ਉਹ ਗੁਰੂ ਰਾਮਦਾਸ ਜੀ ਦੇ ਦਰ ਆ ਗਿਆ ਅੰਮ੍ਰਿਤਸਰ ਸਾਹਿਬ। ਮਨ 'ਚ ਵਿਚਾਰ ਇਹ ਹੈ ਵੀ ਬੇਅੰਤ ਸੰਗਤਾਂ ਆਉਂਦੀਆਂ ਤੇ ਦੋ ਵਕਤ ਦਾ ਪ੍ਰਸ਼ਾਦਾ ਵੀ ਬੜੀ ਮੁਸ਼ਕਲ ਨਾਲ ਚੱਲਦਾ ਜੇਹਲਮ ਤਾਂ, ਤੇ ਉੱਥੇ ਕੋਈ ਕਿਰਤਕਾਰ ਵੀ ਕਰ ਲਵਾਂਗੇ, ਕੋਈ ਸੇਵਾ ਸਿਮਰਨ ਵੀ ਕਰਾਂਗੇ, ਗੁਰੂ ਦੀ ਚਰਨਾਂ ਵਿੱਚ ਜੁੜਾਂਗੇ, ਕਿਰਤ ਵੀ ਕਰਾਂਗੇ, ਕਰਤਾਰ ਵੀ ਚੇਤਾ ਰਹੇਗਾ। ਉਹਨੇ ਉਸ ਵੇਲੇ ਆ ਕੇ ਤੇ ਘੁੰਗਣੀਆਂ ਦੀ ਰੇਹੜੀ ਲਾ ਲਈ। ਇਤਿਹਾਸ ਨੇ ਉਹਦਾ ਨਾਮ ਲਿਖਿਆ ਭਾਈ ਸੋਮਾ। ਭਾਈ ਸੋਮੇ ਨੇ ਆ ਕੇ ਘੁੰਗਣੀਆਂ ਦੀ ਰੇਹੜੀ ਲਾਈ ਤੇ ਕੀ ਕਰਦਾ ਵੀ ਸਵੇਰ ਵੇਲੇ ਆਉਂਦਾ, ਘੁੰਗਣੀਆਂ ਵੇਚਦਾ, ਸ਼ਾਮ ਵੇਲੇ ਵੇਚ ਵੱਟ ਕੇ ਤੇ ਗੁਰੂ ਚਰਨਾਂ ਵਿੱਚ ਜਾ ਕੇ ਸੇਵਾ ਸਿਮਰਨ ਵੀ ਕਰਦਾ। ਉਦੋਂ ਇਹ ਨਗਰ ਵਸ ਰਿਹਾ ਸੀ ਅੰਮ੍ਰਿਤਸਰ ਸਾਹਿਬ। ਸਾਹਿਬ ਨੇ 52 ਕਿੱਤਿਆਂ ਦੇ ਵੱਖ-ਵੱਖ ਤਰ੍ਹਾਂ ਦੇ ਵਪਾਰੀ ਬੁਲਾਏ ਸਨ। ਉਹਨਾਂ ਨੂੰ ਘਰ ਬਣਾ ਕੇ ਦਿੱਤੇ, ਦੁਕਾਨਾਂ ਬਣਾ ਕੇ ਦਿੱਤੀਆਂ। ਤੇ ਭਾਈ ਸੋਮਾ ਵੀ ਆਪਣੀ ਕਿਰਤਕਾਰ ਕਰਦਾ, ਸੇਵਾ ਵੀ ਕਰਦਾ। ਇਤਿਹਾਸ ਵਿੱਚ ਜ਼ਿਕਰ ਹੈ ਵੀ ਅੱਜ ਸ਼ਾਮ ਦਾ ਵੇਲਾ ਹੈ, ਗੁਰੂ ਰਾਮਦਾਸ ਜੀ ਆਏ। ਭਾਈ ਸੋਮੇ ਦੇ ਰੇਹੜੀ ਕੋਲ ਖਲੋ ਕੇ ਤੇ ਉਹਨੂੰ ਇਸ਼ਾਰਾ ਕੀਤਾ, ਬਚਨ ਆਖਿਆ, ਕਹਿਣ ਲੱਗੇ, ਜਿੰਨੀ ਮਾਇਆ ਵੱਟੀ ਹੈ ਘੁੰਗਣੀਆਂ ਵੇਚ ਕੇ, ਸਾਨੂੰ ਲੋੜ ਹੈ, ਮਾਇਆ ਲਿਆ। ਹੁਣ ਭਾਈ ਸੋਮਾ ਘੁੰਗਣੀਆਂ ਦੀ ਉਹ ਜਿੰਨੀ ਵੱਟਤ ਸੀ ਉਹ ਮਾਇਆ ਭੇਟ ਕਰਦਾ ਹੈ। ਚਰਨਾਂ ਤੇ ਮੱਥਾ ਟੇਕ ਕੇ ਮਨ ਵਿੱਚੋਂ ਹੀ ਅਰਦਾਸ ਕਰਦਾ ਵੀ ਸਤਿਗੁਰੂ, ਤੈਨੂੰ ਮੇਰੀ ਮਾਇਆ ਦੀ ਲੋੜ ਨਹੀਂ ਹੈ, ਮੇਰੇ ਗਰੀਬ ਦੇ ਚਾਰ ਟਕੇ ਤੈਨੂੰ ਕੀ ਲੋੜ ਹੈ? ਤੇਰੇ ਦਰ ਰਾਜੇ ਮਹਾਰਾਜੇ ਢੁਕਦੇ ਨੇ, ਪਰ ਫਿਰ ਵੀ ਜਿਵੇਂ ਤੇਰੀ ਰਜ਼ਾ ਹੈ, ਇੱਕ ਕਿਰਪਾ ਕਰੀਂ, ਮੈਨੂੰ ਆਪਣੇ ਚਰਨਾਂ ਵਿੱਚ ਰੱਖੀਂ। ਤੇ ਸਤਿਗੁਰੂ ਜੇ ਕੋਈ ਇਹੋ ਜਿਹਾ ਮੇਰੇ ਜੀਵਨ ਵਿੱਚ ਕੋਈ ਪੇਪਰ ਪਾਉਣ ਲੱਗੇ ਹੋ ਤੇ ਇਹਦੇ ਵਿੱਚੋਂ ਕੱਢ ਵੀ ਆਪ ਹੀ ਲੈਣਾ, ਮੇਰੀ ਮਾਇਆ ਦੀ ਲੋੜ ਨਹੀਂ ਹੈ, ਮੈਨੂੰ ਪਤਾ ਇਸ ਗੱਲ ਦਾ ਯਕੀਨ ਹੈ। ਸਾਹਿਬ ਨੇ ਮਾਇਆ ਲਈ ਤੇ ਚਲੇ ਗਏ। ਰੋਜ਼ਾਨਾ ਹਜ਼ੂਰ ਦੇਖ ਰੇਖ ਕਰਨ ਆਉਂਦੇ ਸਨ, ਉਸਾਰੀ ਹੋ ਰਹੀ ਸੀ। ਦੂਜਾ ਦਿਨ ਆਇਆ, ਸ਼ਾਮ ਵੇਲੇ ਹਜ਼ੂਰ ਫਿਰ ਆਏ। ਅੱਜ ਮੁਖ ਤੋਂ ਬੋਲੇ ਵੀ ਨਾ, ਬਲਕਿ ਇਸ਼ਾਰਾ ਹੀ ਕੀਤਾ ਤੇ ਉਹਨੇ ਫਿਰ ਮਾਇਆ ਭੇਟ ਕੀਤੀ। ਸਾਹਿਬ ਨੇ ਆਪਣੇ ਖੀਸੇ ਵਿੱਚ ਪਾਈ ਗੁਰੂ ਰਾਮਦਾਸ ਜੀ ਨੇ, ਤੇ ਮਾਇਆ ਲੈ ਕੇ ਆਪਣੇ ਫਿਰ ਸਤਿਗੁਰੂ ਪਾਤਸ਼ਾਹ ਚਲੇ ਗਏ। ਉਹਨੇ ਚਰਨਾਂ ਤੇ ਮੱਥਾ ਟੇਕਿਆ ਭਾਈ ਸੋਮੇ ਜੀ ਨੇ। ਇਹ ਇਤਿਹਾਸ ਕਹਿੰਦਾ ਵੀ ਤੀਜੇ ਦਿਨ ਉਹ ਕਦੋਂ ਦਾ ਜਿੰਨੀਆਂ ਕੁ ਘੁੰਗਣੀਆਂ ਘਰ ਸਨ ਵੇਚ ਵੱਟ ਕੇ ਦੁਪਹਿਰ ਵੇਲੇ ਦਾ ਵਿਹਲਾ ਹੋ ਕੇ ਤੇ ਗੁਰੂ ਰਾਮਦਾਸ ਪਾਤਸ਼ਾਹ ਦੀ ਉਡੀਕ ਕਰ ਰਿਹਾ ਸੀ। ਸ਼ਾਮ ਦਾ ਵੇਲਾ ਹੋਇਆ, ਸਾਹਿਬ ਫਿਰ ਆਏ, ਇਸ਼ਾਰਾ ਕੀਤਾ, ਉਹਨੇ ਮਾਇਆ ਭੇਟ ਕੀਤੀ, ਥੋੜ੍ਹੀ ਜਿਹੀ ਮਾਇਆ ਹੈ। ਹਜ਼ੂਰ ਨੇ ਇੱਕ ਬਚਨ ਆਖਿਆ, ਕਹਿਣ ਲੱਗੇ, ਸੋਮਿਆ, ਤੂੰ ਕੋਈ ਗੜਬੜ ਕਰਨਾ, ਪਹਿਲੇ ਦਿਨ ਮਾਇਆ ਜ਼ਿਆਦੇ ਸੀ, ਦੂਜੇ ਦਿਨ ਘੱਟ ਸੀ, ਅੱਜ ਬਿਲਕੁਲ ਹੀ ਥੋੜ੍ਹੀ ਹੈ। ਹੁਣ ਸੋਮਾ ਸਤਿਗੁਰੂ ਦੇ ਚਰਨਾਂ ਤੇ ਢਹਿ ਪਿਆ। ਕਹਿਣ ਲੱਗੇ, ਪਾਤਸ਼ਾਹ, ਤੁਸੀਂ ਅੰਤਰਜਾਮੀ ਹੋ, ਮੈਂ ਗਰੀਬ ਹਾਂ, ਇੱਕ ਕੰਗਾਲਾਂ ਵਾਲੀ ਮੇਰੀ ਹਾਲਾਤ ਹੈ, ਤੇ ਅੱਜ ਤੇ ਕਦੋਂ ਦਾ ਮੈਂ ਤੁਹਾਡੀ ਉਡੀਕ ਵਿੱਚ ਬੈਠਾ ਸਾਂ। ਇੱਕ ਕਿਰਪਾ ਕਰੋ, ਮੈਨੂੰ ਰਹਿਮਤ ਕਰੋ, ਬਚਨ ਕਰੋ, ਮੈਂ ਗਰੀਬ ਹਾਂ ਸਤਿਗੁਰੂ, ਮੈਂ ਤੁਹਾਡੇ ਲੰਗਰਾਂ ਵਿੱਚੋਂ ਘਰ ਆਪਣੀ ਮਾਂ ਵਾਸਤੇ ਦੋ ਪ੍ਰਸ਼ਾਦੇ ਲੈ ਜਾਵਾਂ, ਜੇ ਤੁਸੀਂ ਆਗਿਆ ਬਖਸ਼ੋ। ਮੈਂ ਤੇ ਉਹੀ ਚੁੱਲ੍ਹੇ ਅੱਗ ਬਾਲਦੇ ਜੋ ਕਮਾਉਣਾ ਹੈ। ਜਦੋਂ ਉਹਨੇ ਬਚਨ ਆਖੇ, ਮੈਂ ਗਰੀਬ ਹਾਂ ਸਤਿਗੁਰੂ, ਦੋ ਪ੍ਰਸ਼ਾਦੇ ਲੈ ਜਾਵਾਂ, ਇਹ ਇਤਿਹਾਸ ਵਿੱਚ ਹੈ, ਹਜ਼ੂਰ ਨੇ ਉਹਦੇ ਮੋਢਿਆਂ ਤੋਂ ਪਕੜ ਕੇ ਆਪਣੇ ਸੀਨੇ ਨਾਲ ਲਾ ਕੇ ਗਲਵੱਕੜੀ ਵਿੱਚ ਲੈ ਕੇ ਇੱਕ ਬਚਨ ਆਖਿਆ, ਕਹਿਣ ਲੱਗੇ, ਸੋਮਿਆ, ਤੈਨੂੰ ਘੁੰਗਣੀਆਂ ਨੂੰ ਵੇਚਦੇ ਨੂੰ ਵੇਖ ਕੇ ਮੈਨੂੰ ਆਪਣਾ ਬਚਪਨਾ ਚੇਤੇ ਆ ਜਾਂਦਾ ਸੀ। ਕਿਸੇ ਵੇਲੇ ਮੈਂ ਵੀ ਛਾਬੜੀ ਲੈ ਕੇ ਘੁੰਗਣੀਆਂ ਵੇਚੀਆਂ, ਪਰ ਮੇਰੇ ਤੇ ਗੁਰੂ ਅਮਰਦਾਸ ਜੀ ਨੇ ਰੱਬੀ ਰਹਿਮਤ ਕਰ ਦਿੱਤੀ। ਤੈਨੂੰ ਦੇਖ ਕੇ ਮੈਨੂੰ ਬਚਪਨਾ ਚੇਤਾ ਆਉਂਦਾ ਸੀ। ਤੇ ਯਾਦ ਰੱਖ ਭਾਈ ਸੋਮਿਆ, ਤੂੰ ਗਰੀਬ ਨਹੀਂ। ਤਿੰਨ ਬਚਨ ਹਜ਼ੂਰ ਨੇ ਆਖੇ, ਸੋਮਾ ਸ਼ਾਹ, ਪਾਤਸ਼ਾਹਾਂ ਦਾ ਪਾਤਸ਼ਾਹ, ਬੇਪਰਵਾਹ। ਹਜ਼ੂਰ ਨੇ ਇਹ ਬਚਨ ਆਖੇ, ਕੁਝ ਮਾਇਆ ਆਪਣੇ ਖੀਸੇ ਵਿੱਚੋਂ ਦੇ ਕੇ ਬਚਨ ਆਖੇ, ਸੋਮਿਆ, ਇਹਦੇ ਨਾਲ ਆਪਣੀ ਕਿਰਤ ਕਰ ਸ਼ੁਰੂ ਕਰ ਲਵੀਂ। ਗੁਰੂ ਨਾਨਕ ਦੇ ਦਰ ਦੇ ਨਾਮ ਨੂੰ ਭੁਲਾਈਂ ਨਾ, ਅੰਮ੍ਰਿਤ ਬਾਣੀ ਨੂੰ ਆਪਣੀ ਸੁਰਤ ਵਿੱਚ ਰੱਖੀਂ, ਗੁਰੂ ਤੈਨੂੰ ਭਾਗ ਲਾ ਦੇਗਾ। ਯਾਦ ਰੱਖਿਓ, ਇਤਿਹਾਸ ਵਿੱਚ ਹੈ, ਸੋਮਾ ਵਕਤ ਪਾ ਕੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਸੋਮਾ ਸ਼ਾਹ ਕਹਾਇਆ। ਉਹਦੀ ਕਿਰਤ ਨੂੰ ਗੁਰੂ ਨੇ ਭਾਗ ਲਾ ਦਿੱਤਾ। ਔਰ ਇਹਦੀ ਔਲਾਦ ਨੇ ਬਾਕੀ ਗੁਰੂ ਸਾਹਿਬਾਨਾਂ ਵੇਲੇ ਬੜੀ ਵੱਡੀ ਸੇਵਾ ਕੀਤੀ। ਪਿੱਛੇ ਤੇ ਮੈਂ ਪੜ੍ਹਿਆ ਸੀ ਵੀ ਇਹਦਾ ਅੱਜ ਵੀ ਜਿਹੜਾ ਪਰਿਵਾਰ ਹੈ, ਉਹ ਅਮਰੀਕਾ ਦੀ ਧਰਤੀ ਤੇ ਪੀੜ੍ਹੀ ਦਰ ਪੀੜ੍ਹੀ ਹੈ ਤੇ ਗੁਰੂ ਕੀਆਂ ਬਖਸ਼ਿਸ਼ਾਂ ਲੈ ਗਿਆ।